ਕਿਸਾਨ ਜਥੇਬੰਦੀਆਂ ਅੱਜ ਦਿੱਲੀ ਚੱਲਿਆਂ ਨੇ ਖੁੰਡੇ ਵਾਲਾ ਬਾਬਾ ਘਰੇ ਕਿਉਂ ਇਹ ਅਸੀਂ ਜਦੋਂ ਦਿੱਲੀੋਂ ਮਤਲਬ ਦੋਲਡ ਜਿੱਤ ਕੇ ਆ ਕੀਤੀਗੇ ਉਦੋਂ ਕੁਛ ਅਸੀਂ ਇਲੈਕਸ਼ਨਾਂ 'ਚ ਵਾਗੇ ਕੁਛ ਕਹਿੰਦੇ ਮਤਲਬ ਬਾਈਕਟ ਕਰਾਂਗੇ ਕੁਛ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਫੋਮਾਂਗੇ ਦੋ ਤਣੇ ਜੇ ਬੰਦੇ ਨੇ ਅਸੀਂ 19 ਜੱਥੇਬੰਦੀਆਂ ਨੇ ਮਤਲਬ ਇਲੈਕਸ਼ਨ ਅਸੀਂ ਹਿੱਸਾ ਦੇ ਅਸੀਂ ਚਲੋ ਲੋਕਾਂ ਦਾ ਫੈਸਲਾ ਸਰ ਉੱਤੇ ਆ ਜਿਹੜਾ ਲੋਕਾਂ ਨੇ ਕਰਿਆ ਸਾਨੂੰ 4 ਮਹੀਨਿਆਂ ਲਈ ਸਰਸਪੈਂਡ ਕਰਤਾ ਦੀਆਂ ਜੋ ਸਾਡੇ 4 ਮਹੀਨੇ ਪੂਰੇ ਹੋ ਗਏ ਅਸੀਂ ਮੋਰਚੇ ਨੂੰ ਫੇਰ ਕਿਹਾ ਵੀ ਸਾਡੇ ਭਾਈ 4 ਮਹੀਨੇ ਤੋਂ ਜੋ ਕਿ ਸਾਨੂੰ ਬਹਾਰ ਕੋ ਤਾਂ ਮੋਰਚੇ ਨੇ ਗੱਲ ਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲੈਣਗੇ ਡੱਲੇ ਵਾਲਾ ਕਹਿੰਦਾ ਵੀ ਜੇ ਆਉਣਗੇ ਤਾਂ ਮਾਈਗੇ ਹਨਾ ਤਾਂ ਡੱਲੇ ਵਾਲਾ ਸਵੇਰ ਕਾਟ ਕਰ ਗਿਆ ਅਸੀਂ ਜਿਹੜਾ ਪੱਕਾ ਮੋਰਚਾ ਜਿਹੜਾ ਪਹਿਲਾਂ ਇਲੈਕਸ਼ਨ ਲੜ ਕੇ ਆਈ ਸੀ ਤਾਂ ਅਸੀਂ ਉਹਦੇ ਵਿੱਚ ਸਾਮਲੂ ਤਾਂ ਫੇਰ ਥੋੜੀ ਥੋੜੀ ਸੀ ਦੂਜਿਆਂ ਜੱਥੇਬੰਦੀਆਂ ਇਕੱਠੇ ਹੋ ਕੇ ਰਾਜਿਆਲ ਨਾਲ ਪੰਜਾਂ ਜਿੱਥੇ ਉਹ ਜਾ ਕੇ ਅਸੀਂ ਉਹਨੂੰ ਪਹੁੰਚ ਕਰੀ ਉਹ ਸਾਡੇ ਚ ਆ ਗਿਆ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਜਿਹੜੇ 32 ਜੱਥੇਬੰਦੀਆਂ ਉਦੋਂ 7 ਚੋਂ ਹੁਣ 4 ਜੱਥੇਬੰਦੀਆਂ ਬਾਹਰ ਨੇ ਡੱਲਿਆ ਮਾਤਰ ਸੰਗਾ ਸਰਜੀਤਪੁਰ ਤੇ ਸਤਸਾ ਜਦੋਂ ਜੜੀਆਂ ਹੋਰ ਨਵੀਆਂ ਰਲ ਜਾਂੁੰਦਾ ਨਾ ਲੈਦੀਆਂ ਪੰਜਾਬ ਦੇ ਵਿੱਚੋਂ ਜਾਂ ਬਾਹਰ ਦੇ ਸਟੇਟਾਂ ਦੇ ਵਿੱਚੋਂ ਉਹਨਾਂ ਨੇ ਕੱਲ੍ਹਿਆਂ ਨੇ ਪ੍ਰੋਗਰਾਮ ਦਿੱਤਾ ਹੈਗਾ ਸਾਰੇ ਨਾਲ ਕੋਈ ਮੀਟਿੰਗ ਨਹੀਂ ਕਰੀ ਕੋਈ ਸਾਨੂੰ ਸੱਦਾ ਨਹੀਂ ਸੋਹਾਂ ਅਧਿਸ਼ੇਸ਼ ਵਿੱਚ ਵੱਡੀ ਰੈਲੀ ਹੋਈ ਆ ਬਸ ਬਰਨਾਲੇ ਦੇ ਵਿੱਚ ਭਨੇਰ ਨੇ ਵਧੀਆ ਗੱਲ ਕਹੀ ਵੀ ਜੇ ਸਾਨੂੰ ਵਿੱਚ ਇਕੱਠੇ ਕਰਨ ਵਾਸਤੇ ਕੋਈ ਮੜਾ ਮੋਟਾ ਮਿੰਤਰਦਾਰੀ ਵੀ ਕਰਨੀ ਪਈ ਆ ਸਭਨੇ ਜੇ ਬੰਦਾ ਕਿ ਬੰਦਿਆ ਗੱਲ ਹੈ ਜਿਹੜਾ ਬੰਦਾ ਕੋਈ ਸੋਚਦਾ ਡੱਲੇ ਵਾਲ ਵਰਕਰ ਤਾਂ ਉਹ ਹੀ ਪੁੱਛਦਾ ਸੀਗਾ ਗੋਲੂ ਰਾਹ ਨੀਚ ਕੋ ਲੋਕ ਨੂੰ ਲਿਜਾਣਾ ਹੈ ਤੇ ਨਹੀਂ ਉਹ ਜੋ ਲੀਡਰ ਨਹੀਂ ਕਹਿ ਦੂਗਾ ਤਾਂ ਕੋਹ ਕਹਿੰਦੇ ਨੇ ਉਹ ਦੂਜੇ ਸਬੰਧੀਆਂ ਗਈਆਂ ਰਹੀਆਂ ਕੀ ਗਾਹਾ ਬਣਦਾ ਕਹੇ ਜਾਂ ਤੋਲਣ ਚੱਲਦਾ ਇਸ ਕਰਕੇ ਜਿਹੜੀਆਂ ਸਾਡੀਆਂ ਸੈਂਕੀ ਜੱਥੇਬੰਦੀਆਂ ਪੰਜਾਬ ਵਾਲੀਆਂ ਅਸੀਂ ਨਹੀਂ ਗਏ ਜਿਹੜੀਆਂ ਉਹਨਾਂ ਦੇ ਨਾਲ ਡਿੱਗੂ ਕੀ ਲੱਗਦਾ ਹੈ ਪ੍ਰਧਾਨ ਜੀ ਦਿੱਲੀ ਪਹੁੰਚਣ ਵਾਸਤੇ ਵੱਡੀਆਂ ਰੋਕਾਂ ਲਾਈਆਂ ਹਰਿਆਣਾ ਨੇ ਪ੍ਰਬੰਧ ਕੀਤਾ ਹੈ ਪਹੁੰਚਣ ਚ ਸਫਲ ਹੋਣਗੇ ਇਹ ਮੈਨੂੰ ਸਮਝ ਨਹੀਂ ਆਉਂਦੀ ਇੱਕ ਪਾਸੇ ਸਰਕਾਰ ਰੋਕਾਂ ਲਾਈ ਹੈ ਇੱਕ ਪਾਸੇ ਮੀਟਿੰਗਾਂ ਵੀ ਕਰੀ ਜਾਂਦੀ ਹੈਗੀ ਕੀ ਉਹ ਕਵਕਤ ਸਮਾਣ ਕਰ ਜਿਆ ਨਾ ਕੱਲ ਵੀ ਮੀਟਿੰਗ ਚੱਲੀ ਉਹ ਗੱਲ ਕੋਈ ਸਿਹੜੀ ਨਹੀਂ ਜਿਹੜੀ ਮਤਲਬ ਜਿ ਦੇਖੋ ਗਾ ਸਰਕਾਰ ਨੇ ਸੋਚਣਾ ਜਿ세 ਵਧੀਆਂ ਸੋਚਣਾ ਕਿਹੜੇ ਤਰੀਕੇ ਨਾਲ ਟੰਗ ਨਾਲ ਲੜਨਾ ਹੈਗਾ ਪਰ ਮੈਂ ਇਹੀ ਸੋਚ ਰੱਖੀ ਕਹਿੰਦਾ ਜੇ ਦੋਨੋਂ ਸ਼ਾਂਤ ਰੱਖਣਾ ਚਾਹੀਦਾ ਪ੍ਰਕਾਰ ਚਾਕੇ ਦੋਨੋਂ ਦਾ ਮਸਲਾ ਹਾਰ ਬਲ ਬੱਜ ਜਾਂਦਾ ਹੈ ਜੇ ਸ਼ਾਂਤ ਮਾਈ ਨਾ ਠੰਗੇ ਚ ਦੋਨੋਂ ਜਿੱਤਿਆ ਜਾ ਸਕਦਾ ਹੈ ਜਿਹੜੀਆਂ ਬਾਕੀ ਜੱਥੇਬੰਦੀਆਂ ਨੇ ਜੀ ਹੁਣ ਤੁਸੀਂ ਇੱਥੇ ਰਹਿਣ ਹੋ ਜਾਂ ਜਿਵੇਂ ਰੋੜੂ ਸਿੰਘ ਮਾਨਸਾ ਇਹ ਵੀ ਜਾਣ ਕੇ ਉੱਥੇ ਫਿਰ ਦੇਖੇ ਬਿਚਾਰ ਉਤਰ ਕੋਈ ਵੱਡਾ ਨੁਕਸਾਨ ਕਰ ਦਾਂਦੀ ਹੈ ਸਰਕਾਰ ਮਤਲਬ ਕੋਈ ਹਮਲਾ ਕਰ ਦਾਂਦੀ ਹੈ ਫੇਰ ਤਾਂ ਆਪਾਂ ਮਾਚੇ ਕੁਝ ਵੀ ਹੋਵੇ ਫੇਰ ਤਾਂ ਟੇਕੇ ਤੇ ਬੈਠਾਂਗੇ ਫਿਰ ਤੁਮ ਤੁਸੀਂ ਅਮਰਜੈਂਸੀ ਮੀਟਿੰਗ ਸੱਦਾਂਗੇ ਫਿਰ ਸਾਨੂੰ ਜਾਣਾ ਪਊਗਾ ਜੇ ਉਹਨਾਂ ਦਾ 7 ਮਈ ਅंदोलਨ ਚੱਲਦਾ ਹੈ ਸਰਕਾਰ ਮੰਗਾ ਮੰਨਦੀ ਹੈ ਕੋਈ ਮੰਗਾ ਮਨਾ ਲਿਆਉਂਦੇ ਨੇ ਉਹਨਾਂ ਨੂੰ ਵਧਾਈ ਕਰ ਦੇਵਾਂਗੇ ਇਸ ਗੱਲ ਦੀ ਚੰਗੀ ਕਰਾਂਗਾ ਉਹਨਾਂ ਨੇ ਪਸੰਦ ਨਹੀਂ ਮੰਗਾਂਗੇ ਕੀ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪਤਾ ਨਹੀਂ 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 ਇਹ ਵੈਸੇ ਸੀ ਹੈ ਮਤਲਬ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਦੋਂ ਬਣਿਆ ਸੀਗਾ ਉਹਦਾ ਅੰਦੋਲਨ ਨਹੀਂ ਹੈਗਾ ਉਜਾ ਚੜੂਣੀ ਨਹੀਂ ਗਿਆ ਤਕੈਤ ਨਹੀਂ ਗਿਆ ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਦਾ ਮੁੰਡਾ ਮਤਲਬ ਮੈਂ ਨੈਟ ਹੋ ਗਿਆ ਨਹੀਂ ਗਿਆ ਉਹਨਾਂ ਤਰ੍ਹਾਂ ਜੇ ਨੈਟ ਨਹੀਂ ਗਿਆ ਨਹੀਂ ਨਹੀਂ ਜੇ ਜੇ ਬੰਦਿਆਂ ਮਤਲਬ ਸੁਣੂਗਾ ਨਾ ਉਹ ਸਭ ਮੋਰਚੇ ਨੇ ਜੇ ਜੇ ਬੰਦਿਆਂ ਨਹੀਂ ਹੈਗੇ ਸਾਰੀਆਂ ਕੁਝ ਹੈ ਬੰਦਿਆਂ ਮਤਲਬ ਪੁੱਤਰ ਮੇਰੇ ਪਗਲ ਕਰ ਗਈ ਕਿ ਸਾਰੀਆਂ ਹੈ ਕਿ ਜਿਹੜਾ ਜਿਹੜਾ ਦੋਲਰ ਦਾ ਉਹਦੋਂ ਬੱਝਾ ਸੀ ਮੈਂ ਇੱਕ ਕਰਕੇ ਸੰਭਲ ਕੇ ਮੇਰੀ ਬਣੀ ਹੈ ਦੋਨਾਂ ਨੂੰ 15 ਸਾਲ ਤੋਂ ਲੈ ਕੇ 20 ਸਾਲ ਤੱਕ ਦੋਨੋਂ ਉੱਪਰ ਦਾ ਚਾਹੇ 35 ਸੇ ਦੋਨਾਂ ਦਾ ਚਾਹਤ ਮਾਰ ਲਉ ਮਜਾਰਾ ਨਹਿਰ ਜੇ ਮਜਾਰਾ ਲਹਿਰ ਤੋਂ ਬਾਅਦ नक्सਲਟ ਲਹਿਰ ਚੱਲੀ ਗੁਰਦੁਆਰਾ ਸਹਾਧਾਰ ਲਹਿਰ ਚੱਲੀ ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖੜਕੂ ਲਹਿਰ ਚੱਲੀ ਫਿਰ ਆ ਸਾਡਾ ਅਧੂਲਣ ਚੱਲਿਆ ਇਹ ਕੁਝ ਲਿਖੀਆਂ ਕਰਕੇ ਦੂਲਣ ਚਾਹਦੇ ਹੁੰਦੇ ਜਦੋਂ ਲੋਕ ਕੋ ਪਿਕਚਰ ਦੂਲਣ ਦੇ ਸ਼ਾਮਲ ਹੁੰਦੇ ਹੁੰਦੇ ਨੇ ਜਿੱਥੇ ਚੁਪਟੇ ਉਸ ਦੂਲਣ ਨੂੰ ਦੁਬਾਰੇ ਪਕਾ ਲੋਗੇ ਉਹ ਫਿਰ ਥੋੜੀ ਜਿਹੀ ਮੁਸ਼ਕਲ ਤਾਂ ਉਹਦੇ ਵਿੱਚ ਆਉਂਦੀ ਹੈ ਦੇਖੋ ਸਰਕਾਰ ਨੂੰ ਸੈਨਸੁੱਤਣੀ ਚਾਹੀਦੀ ਕਿਸਾਨਾਂ ਦੀਆਂ ਮੰਗਾਂ ਮਨਾਈ ਜਾਣੀਆਂ ਚਾਹੀਆਂ ਉਹਨਾਂ ਨਾਲ ਤਾਂ ਕੱਟ ਕਰਨਾ ਹੈ ਓਕੇ ਸਮਲ ਕਰਦੇ ਜੇ ਆ ਨਾ ਕੱਲ ਵੀ ਮੀਟਿੰਗ ਚੱਲੀ ਉਹ ਗੱਲ ਕੋਈ ਸਹੀ ਨਹੀਂ ਜਿਹੜੀ ਮਤਲਬ ਜੀ ਦੇ ਕਹ ਸਰਕਾਰ ਨੇ ਸੋਚਣਾ ਜਿ세 ਵਧੀਆਂ ਸੋਚਣਾ ਕਿਹੜੇ ਤਰੀਕੇ ਨਾਲ ਟੰਗ ਨਾਲ ਲੜਨਾ ਲੱਗਾ ਪਰ ਮੈਂ ਇਹੀ ਸੋਚ ਰੱਖੀ ਕਿ ਜਦੋਂ ਦੋਨਾਂ ਨੂੰ ਸ਼ਾਂਤ ਰੱਖਣਾ ਚਾਹੀਦਾ ਭੜਕਾਟ ਚਾਕੇ ਦੋਨੋਂ ਦਾ ਮਸਲਾ ਹਾਰ ਵੱਲ ਵੱਗ ਜਾਂਦਾ ਹੈ ਜੇ ਸ਼ਾਂਤ ਮਾਈ ਲੜਾਂਗੇ ਤਾਂ ਦੋਨੋਂ ਜਿੱਤਿਆ ਜਾ ਸਕਦਾ ਹੈ ਜਿਹੜੀਆਂ ਬਾਕੀ ਜੱਫੇ ਬੰਦੀਆਂ ਨੇ ਜੀ ਹੁਣ ਤੁਸੀਂ ਇੱਥੇ ਰਹਿਣ ਹੋ ਜਾਂ ਜਿਵੇਂ ਰੋੜੂ ਸਿੰਘ ਮਾਨਸਾ ਇਹ ਵੀ ਜਾਣ ਕੇ ਉੱਥੇ ਦੇ ਕੇ ਵਿਚਾਰ ਵੰਦਰਾ ਕੋਈ ਵੱਡਾ ਨੁਕਸਾਨ ਕਰ ਦਿੰਦੀ ਹੈ ਸਰਕਾਰ ਮਤਬਲ ਕੋਈ ਹਮਲਾ ਕਰ ਦਾਂਦੀ ਐ ਫੇਰ ਤਾਂ ਤੁਮਾਤੇ ਕੁਛ ਵੀ ਹੋਵੇ ਫੇਰ ਤਾਂ ਟੇਕੇ ਤੇ ਬੈਠਾਂਗੇ ਫੇਰ ਤੁਮ ਤਸੀਂ ਅਮਰਜਸੀ ਮੀਟਿੰਗ ਸੱਦਾਂਗੇ ਫੇਰ ਸਾਨੂੰ ਜਾਣਾ ਹੀ ਪਊਗਾ ਜੇ ਉਹਨਾਂ ਦਾ 7 ਮਈ ਅੰਦੋਲਨ ਚੱਲਦਾ ਸਰਕਾਰ ਮੰਗਾ ਮੰਨਦੀਆਂ ਕੋਈ ਮੰਗਾ ਮੰਗਾ ਦੇ ਆਉਂਦੇ ਨੇ ਉਹਨਾਂ ਨੂੰ ਵਧਾਈ ਕਰ ਦੇਵਾਂਗੇ ਸਰਕਾਰ ਦੀ ਚੰਗੀ ਕਰਾਂਗੇ ਉਹਨਾਂ ਦੇ ਪਸੰਦ ਨਹੀਂ ਮੰਗਾਂਗੇ ਕੀ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪਤਾ ਨਹੀਂ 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 ਇਹ ਜੈਸਸੀ ਲੈ ਮਤਲਬ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਦੋਂ ਬਣਿਆ ਸੀਗਾ ਉਹਦਾ ਅੰਦੋਲਨ ਨਹੀਂ ਹੈਗਾ ਉਹ ਚੜੂਲੀ ਨਹੀਂ ਗਿਆ ਤਕੈਤ ਨਹੀਂ ਗਿਆ ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਵਾਲਾ ਮੁੰਡਾ ਮਤਲਬ ਮਹਿੰਦਰ ਨਾਇਂ ਹੋ ਗਿਆ ਨਹੀਂ ਕਿ ਮਤਲਬ ਜੇ ਨਾਇਂ ਨਹੀਂ ਗਿਆ ਨਹੀਂ ਨਹੀਂ ਜੇ ਜੈਸੇ ਬੰਦਿਆ ਮਤਲਬ ਸੁਣੂਗਾ ਨਾ ਉਹ ਸਾਮੋਰਚੇ ਦੇ ਜੈਸੇ ਬੰਦਿਆ ਨਹੀਂ ਹੈਗੇ ਸਾਰੀਆਂ ਕੁਝ ਹੈ ਮਾੜੀਆਂ ਮਤਲਬ ਪੋਟਲ ਮੱਦੇ ਉੱਪਰ ਗੱਲ ਕਰੀਏ ਕਿ ਸਾਰੀਆਂ ਹੈ ਕਿ ਜਿਹੜਾ ਜਿਹੜਾ ਦੋਲਨ ਦਾ ਉਹਦੋਂ ਬੱਚਿਆ ਸੀ ਮੈਂ ਇੱਕ ਗੱਲ ਤੇ ਸੱਚ ਮੇਰੀ ਬਣੀ ਹੈ ਦੋਨੋਂ 15 ਸਾਲ ਤੋਂ ਲੈ ਕੇ 20 ਸਾਲ ਤੱਕ ਦੋਨੋਂ ਉੱਪਰ ਦਾ ਚਾਹੇ ਤਛਪੇ ਸੇ ਦੋਨਾਂ 'ਚ ਆਪਾਂ ਝਾਟ ਮਾਰ ਲਓ ਮਜਾਰਾ ਨਹਿਰ ਚੱਲੀ ਮਜਾਰਾ ਨਹਿਰ ਤੋਂ ਬਾਅਦ ਨਸਲਟ ਲਹਿਰ ਚੱਲੀ ਗੁਰਦੁਆਰਾ ਸਹਾਗਾਰ ਲਹਿਰ ਚੱਲੀ ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖੜਕੂ ਲਹਿਰ ਚੱਲੀ ਫਿਰ ਆ ਸਾਡਾ ਅਧੋਲਣ ਚੱਲਿਆ ਇਹ ਕੁਸ ਲਿਖੀਆਂ ਕਰਕੇ ਦੋਲਣਾ ਚਾਹਦੇ ਹੁੰਦੇ ਜਦੋਂ ਲੋਕ ਕੋ ਫਿਕਰ ਦੋਲਣ ਦੇ ਸ਼ਾਮਲ ਹੁੰਦੇ ਹੁੰਦੇ ਨੇ ਜਿੱਥੇ ਤੁਰਤੇ ਉਸ ਅਧੋਲਣ ਨੂੰ ਦੁਬਾਰੇ ਪਕਾ ਲੋਗੇ ਉਹ ਫਿਰ ਥੋੜੀ ਜਿਹੀ ਮੁਸ਼ਕਲਤਾ ਉਹਦੇ ਵਿੱਚ ਆਉਂਦੀ ਹੈ ਦੇਖੋ ਸਰਕਾਰ ਨੂੰ ਸੈਨਸ ਉਤਨੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਹੋਣੀਆਂ ਚਾਹੀਆਂ ਉਹਨਾਂ ਨਾਲ ਤਾਂ ਕੱਟ ਕਰਨਾ